ਪੰਜਾਬ ਦੇ ਵਿੱਚ ਮੈਂ ਦੱਸਿਆ ਕਿ ਲੋਕਪਾਲ ਸਿਰਫ ਤੇ ਸਿਰਫ ਉੱਨੀ ਸੌ ਪਚਾਨਵੇਂ ਛਿਆਨਵੇਂ ਦੇ ਵਿੱਚ ਸਹੀ ਕੰਮ ਕੀਤਾ, ਜਿਸ ਵੇਲੇ ਜਸਟਿਸ ਐਸ ਐਸ ਸੋਢੀ ਸੀਗੇ। ਉਸ ਤੋਂ ਬਾਅਦ ਇਹਨੂੰ ਸਿਰਫ ਇਸ ਅਹੁਦੇ ਨੂੰ ਵਰਤਿਆ ਗਿਆ ਜਾਂ ਇਹਨੂੰ ਡਿਫੰਕਟ ਕਰਤਾ ਗਿਆ। ਹੁਣ ਤਿੰਨ ਹਫ਼ਤੇ ਪਹਿਲਾਂ ਅ, ਵਿਨੋਦ ਕੁਮਾਰ ਜਸਟਿਸ ਵਿਨੋਦ ਕੁਮਾਰ ਅ, ਸ਼ਰਮਾ ਰਿਟਾਇਰ ਹੋਏ ਨੇ ਬਤੌਰ ਅ, ਅ, ਲੋਕਪਾਲ। ਪਤਾ ਵੀ ਹੈ ਕਿਸੇ ਨੂੰ ਕੀ ਕੀਤਾ ਭਲਾ ਉਹਨਾਂ ਨੇ? ਕਿੰਨੀਆਂ ਰਿਪੋਰਟਸ ਦਿੱਤੀਆਂ, ਕਿੰਨੇ ਮੰਤਰੀ ਟੰਗੇ, ਕਿੰਨੇ ਅਫਸਰ ਟੰਗੇ ਉਹਨਾਂ ਨੇ? ਪਤਾ ਹੀ ਨਹੀਂ ਕਿਸੇ ਨੂੰ। ਲੋਕਪਾਲ ਵੀ ਆਪਣੀਆਂ ਲਗਾਤਾਰ ਹਰ ਤਿੰਨ ਜਾਂ ਛੇ ਮਹੀਨੇ ਬਾਅਦ ਰਿਪੋਰਟਸ ਵਿਧਾਨ ਸਭਾ ਨੂੰ ਤੇ ਹਾਈ ਕੋਰਟ ਨੂੰ ਪੇਸ਼ ਕਰੇ, ਤਦ ਜਵਾਬਦੇਹੀ ਹੋਵੇਗੀ, ਤਦ ਉਹ ਆਪਣਾ ਕੰਮ ਜਿਹੜਾ ਵਾ ਸਹੀ ਤਰੀਕੇ ਨਾਲ ਕਰ ਸਕਣਗੇ, ਤਦ ਜਿਹੜੀ ਪੋਲੀਟੀਕਲ ਇੰਟਰਫੇਰੈਂਸ ਆ ਉਹ ਖਤਮ ਅ, ਅ, ਹੋ ਸਕੇਗੀ। ਅ, ਇਸ ਵੇਲੇ ਬਿਲਕੁਲ ਕਮਜ਼ੋਰ ਹੋਇਆ ਪਿਆ ਵਾ ਲੋਕਪਾਲ। ਹੁਣ ਇਸ ਵੇਲੇ ਅ, ਹਾਲੇ ਨਵੇਂ ਲੋਕਪਾਲ ਦੀ ਨਿਯੁਕਤੀ ਨਹੀਂ ਹੋਈ, ਪੁਰਾਣਾ ਰਿਟਾਇਰ ਹੋ ਗਿਆ, ਨਵੇਂ ਦੀ ਹੋਈ ਨਹੀਂ। ਇਹ ਪ੍ਰੋਸੈਸ ਮਹੀਨਾ ਪਹਿਲਾਂ ਸ਼ੁਰੂ ਹੋ ਜਾਣਾ ਚਾਹੀਦਾ ਸੀ ਵੀ ਰਿਟਾਇਰ ਹੋਣ ਵਾਲਾ ਵਾ ਤੇ ਨਵਾਂ ਬੰਦਾ ਲਾ ਲਾ ਦਿੱਤਾ ਜਾਵੇ। ਔਰ ਮੇਰਾ ਇਹ ਵੀ ਖਿਆਲ ਆ ਕਿ ਅ, ਜਿਹੜੀ ਲੋਕਪਾਲ ਦੀ ਪਾਵਰ ਆ, ਉਹਨੂੰ ਰਿਵਾਈਜ਼ ਕਰਨ ਦੀ ਲੋੜ ਆ। ਇਸ ਵੇਲੇ ਜਿਹੜਾ ਮੁੱਖ ਮੰਤਰੀ ਆ, ਉਹ ਲੋਕਪਾਲ ਦੇ ਅਧੀਨ ਨਹੀਂ, ਲੋਕਪਾਲ ਮੁੱਖ ਮੰਤਰੀ ਦੇ ਖਿਲਾਫ ਇਨਕੁਆਇਰੀ ਨਹੀਂ ਕਰ ਸਕਦਾ। ਇਹ ਉੱਨੀ ਸੌ ਛਿਆਨਵੇਂ ਦਾ ਜਿਹੜਾ ਲੋਕਪਾਲ ਐਕਟ ਹੈ, ਉਹਦੇ ਸੁਧਾਰ ਦੀ ਲੋੜ ਆ। ਕੈਪਟਨ ਅਮਰਿੰਦਰ ਸਿੰਘ ਨੇ ਕੋਸ਼ਿਸ਼ ਕੀਤੀ ਸੀ ਕਿ ਲੋਕਪਾਲ ਐਕਟ ਨੂੰ ਰਿਵਾਈਜ਼ ਕਰਕੇ ਮੁੱਖ ਮੰਤਰੀ ਨੂੰ ਉਹਦੇ ਦਾਇਰੇ ਦੇ ਵਿੱਚ ਲੈ ਕੇ ਆਈਏ, ਲੇਕਿਨ ਇਹ ਨਹੀਂ ਹੋਇਆ, ਅੱਜ ਵੀ ਹੈ ਨਹੀਂ। ਸੋ ਕਿਸ ਤਰ੍ਹਾਂ ਦਾ ਲੋਕਪਾਲ ਆ? ਜੇ ਮੁੱਖ ਮੰਤਰੀ ਉਹਦੇ ਥੱਲੇ ਅਧੀਨ ਹੈ ਨਹੀਂ ਤੇ ਫਿਰ ਮੰਤਰੀ ਕਿਉਂ ਆ? ਸਾਰਿਆਂ ਨੂੰ ਹੀ ਹੋਣਾ ਚਾਹੀਦਾ ਨਾ, ਮੁੱਖ ਮੰਤਰੀ ਤੋਂ ਸ਼ੁਰੂਆਤ ਹੋਣੀ ਚਾਹੀਦੀ ਹੈ।